ਸਟੂਡੈਂਟਸ, ਮੈਂ ਹਰਵਿੰਦਰ ਮੈਮ ਅੱਜ ਦੀ ਕਲਾਸ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਸਟੂਡੈਂਟਸ, ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਸੰਘਰਸ਼ ਬਾਰੇ ਪੜ੍ਹ ਰਹੇ ਹਾਂ। ਉਹਨਾਂ ਨੇ ਬਾਣੀ ਰਚਨਾ ਕੀਤੀ, ਜ਼ਫ਼ਰਨਾਮਾ ਲਿਖਿਆ, ਬਚਿੱਤਰ ਨਾਟਕ ਦੀ ਰਚਨਾ ਕੀਤੀ ਅਤੇ ਜੋਤੀ ਜੋਤ ਸਮਾਏ ਗਏ ਅਤੇ ਉਹਨਾਂ ਦੇ ਜੋ ਗੁਰੂ ਗੋਬਿੰਦ ਸਿੰਘ ਮਾਰਗ ਬਣਿਆ ਹੈ, ਉਹ ਸਾਰੇ ਬਾਰੇ ਆਪਾਂ ਅੱਜ ਜਾਣਕਾਰੀ ਜਿਹੜੀ ਉਹ ਇਸ ਵੀਡੀਓ ਦੇ ਵਿੱਚ ਹਾਸਿਲ ਕਰਾਂਗੇ। ਤਾਂ ਸਟੂਡੈਂਟ, ਸਟਾਰਟ ਕਰਦੇ ਹਾਂ ਜੀ। ਤਾਂ ਸਟੂਡੈਂਟ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਖਿਦਰਾਣਾ ਦੀ ਲੜਾਈ ਸੀ, ਜਿਹੜੀ ਮੁਕਤਸਰ ਦੀ ਲੜਾਈ ਸੀ, ਉਹ ਉਹ ਸਭ ਤੋਂ ਲਾਸਟ ਵਾਲੀ ਲੜਾਈ ਸੀ ਅਤੇ ਉਸ ਤੋਂ ਬਾਅਦ ਜਿਹੜੇ ਗੁਰੂ ਜੀ ਸੀ ਉਹ ਤਲਵੰਡੀ ਸਾਬੋ ਆ ਗਏ ਸੀ ਅਤੇ ਇੱਥੇ ਹੀ ਗੁਰੂ ਸਾਹਿਬ ਜੀ ਨੇ ਤਖਤ ਸ਼੍ਰੀ ਦਮਦਮਾ ਸਾਹਿਬ ਦੀ ਜਿਹੜੀ ਉਹ ਉਸਾਰੀ ਕੀਤੀ ਸੀ, ਠੀਕ ਹੈ ਜੀ, ਤਲਵੰਡੀ ਵਿੱਚ ਆ ਕੇ, ਤਲਵੰਡੀ ਸਾਬੋ ਵਿੱਚ, ਠੀਕ ਹੈ ਜੀ। ਅਤੇ ਇੱਥੇ ਹੀ ਗੁਰੂ ਜੀ ਨੇ ਜਿਹੜੀ ਉਹ ਆਪਣੀ ਬਾਣੀ ਦੀ ਜਿਹੜੀ ਉਹ ਰਚਨਾ ਕੀਤੀ ਸੀ ਅਤੇ ਇਸ ਨੂੰ ਗੁਰੂ ਕੀ ਕਾਸ਼ੀ ਵੀ ਕਿਹਾ ਜਾਂਦਾ, ਉਹ ਆਪਾਂ ਪਿਛਲੀ ਵੀਡੀਓ ਦੇ ਵਿੱਚ ਦੇਖ ਚੁੱਕੇ ਹਾਂ, ਠੀਕ ਹੈ ਜੀ। ਤਾਂ ਆਪਾਂ ਦੇਖਦੇ ਹਾਂ ਜੀ ਉਹਨਾਂ ਨੇ ਕੀ ਰਚਨਾਵਾਂ ਕੀਤੀਆਂ ਸੀ ਇੱਥੇ। ਸਭ ਤੋਂ ਪਹਿਲਾਂ ਉਹਨਾਂ ਨੇ ਵਾਰ ਸ਼੍ਰੀ ਭਗੌਤੀ ਜੀ ਦੀ ਰਚਨਾ ਕੀਤੀ, ਬਚਿੱਤਰ ਨਾਟਕ ਦੀ ਰਚਨਾ ਕੀਤੀ, ਅਕਾਲ ਉਸਤਤ ਦੀ ਰਚਨਾ ਕੀਤੀ ਜੀ, ਚੰਡੀ ਦੀ ਵਾਰ ਦੀ ਰਚਨਾ ਕੀਤੀ, ਗਿਆਨ ਪ੍ਰਬੋਧ ਦੀ ਰਚਨਾ ਕੀਤੀ, ਜਪਜੀ ਸਾਹਿਬ, ਸੋਰੀ, ਜਾਪ ਸਾਹਿਬ, ਗੁਰੂ ਨਾਨਕ ਦੇਵ ਜੀ ਦਾ ਜਪਜੀ ਸਾਹਿਬ, ਇਸ ਵਿੱਚ ਕਨਫਿਊਜ਼ ਨਹੀਂ ਹੋਣਾ, ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੀ ਜਾਪ ਸਾਹਿਬ ਆ। ਖਾਲਸੇ ਦੀ ਮਹਿਮਾ ਦੀ ਰਚਨਾ ਕੀਤੀ, ਚੌਵੀ ਅਵਤਾਰਾਂ ਦੀ ਰਚਨਾ ਕੀਤੀ, ਜ਼ਫ਼ਰਨਾਮਾ ਉਹਨਾਂ ਨੇ ਲਿਖਿਆ, ਠੀਕ ਹੈ ਜੀ। ਅਤੇ ਇੱਕ ਸਟੂਡੈਂਟਸ ਹੈ ਜੀ ਉਹਨਾਂ ਦਾ ਦਸਮ ਗ੍ਰੰਥ, ਦਸਮ ਗ੍ਰੰਥ ਦੀ ਜਿਹੜੀ ਗੁਰੂ ਜੀ ਨੇ ਰਚਨਾ ਕੀਤੀ ਸੀ ਅਤੇ ਇੱਕ ਹੈ ਜੀ ਸਵਈਏ, ਇਹ ਦਸ ਨੰਬਰ, ਇਹ ਗਿਆਰਾਂ ਨੰਬਰ, ਠੀਕ ਹੈ ਜੀ। ਇਹ ਗੁਰੂ ਜੀ ਦੀਆਂ ਸਾਰੀਆਂ ਜਿਹੜੀਆਂ ਰਚਨਾਵਾਂ ਸਨ, ਠੀਕ ਹੈ ਜੀ। ਇਹਦੇ ਵਿੱਚੋਂ ਚੰਡੀ ਦੀ ਵਾਰ ਹੈ, ਜਿਹਦੇ ਵਿੱਚ ਉਹਨਾਂ ਨੇ ਦੁਰਗਾ ਦੇਵੀ ਅਤੇ ਰਾਖਸ਼ਾਂ ਦੇ ਯੁੱਧ ਦੇ ਵਰਣਨ ਕੀਤਾ ਹੋਇਆ ਹੈ ਜੀ, ਠੀਕ ਹੈ ਜੀ। ਬਚਿੱਤਰ ਨਾਟਕ ਦੇ ਵਿੱਚ ਉਹਨਾਂ ਨੇ ਆਪਣੀ ਆਤਮ ਕਥਾ ਦਾ ਵਰਣਨ ਕੀਤਾ ਹੋਇਆ ਹੈ, ਠੀਕ ਹੈ ਜੀ। ਅਤੇ ਜਾਪ ਸਾਹਿਬ ਆਪਾਂ ਪੜ੍ਹਦੇ ਹਾਂ ਜੀ, ਇਹ ਆਪਣੀਆਂ ਜਿਹੜੀਆਂ ਨਿਤਨੇਮ ਦੀਆਂ ਪੰਜ ਬਾਣੀਆਂ ਦੇ ਵਿੱਚ ਜੋ ਸਮਿਲਿਤ ਹੈ ਜੀ, ਉਹਦੇ ਵਿੱਚ ਆਪਾਂ ਪੰਜ ਬਾਣੀਆਂ ਦੇ ਵਿੱਚ ਦੂਸਰੀ ਜਿਹੜੀ ਬਾਣੀ ਉਹ ਜਾਪ ਸਾਹਿਬ ਦੀ ਹੈ। ਅਤੇ ਜ਼ਫ਼ਰਨਾਮਾ ਜੋ ਹੈ ਜੀ, ਉਹ ਉਹਨਾਂ ਨੇ ਔਰੰਗਜ਼ੇਬ ਨੂੰ ਲਿਖਿਆ ਸੀ। ਉਹ ਸਭ ਬਾਰੇ ਆਪਾਂ ਅੱਗੇ ਜਾਣਕਾਰੀ ਹਾਸਲ ਕਰਦੇ ਹਾਂ। ਤਾਂ ਸਟੂਡੈਂਟ, ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਜੋ ਜ਼ਫ਼ਰਨਾਮਾ ਹੈ ਜੀ, ਉਹ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਲਿਖਿਆ ਸੀ। ਤਾਂ ਇਹ ਉਹਨਾਂ ਨੇ ਕਿੱਥੇ ਲਿਖਿਆ ਸੀ ਜੀ? ਕਾਂਗੜਾ ਵਿਖੇ ਲਿਖੇ ਉਹਨਾਂ ਉਹਨਾਂ ਨੇ ਲਿਖਿਆ ਸੀ, ਕਾਂਗੜਾ ਵਿੱਚ ਉਹਨਾਂ ਨੇ ਲਿਖਿਆ ਸੀ ਅਤੇ ਸਤਾਰਾਂ ਸੌ ਛੇ ਈਸਵੀ ਦੇ ਵਿੱਚ ਉਹਨਾਂ ਨੇ ਲਿਖਿਆ ਸੀ। ਅਤੇ ਇਸ ਜ਼ਫ਼ਰਨਾਮੇ ਦਾ ਜੋ ਅਰਥ ਹੈ ਜੀ, ਉਹ ਹੈ ਜੀ ਜਿੱਤ ਦਾ ਪੱਤਰ। ਇਸ ਦਾ ਅਰਥ ਹੈ ਜੀ ਜਿੱਤ ਦਾ ਪੱਤਰ ਪੱਤਰ। ਤਾਂ ਗੁਰੂ ਜੀ ਕਹਿੰਦੇ ਸਨ ਕਿ ਜੇ ਕਦੇ ਆਪਾਂ ਤਲਵਾਰ ਨਾਲ ਕਿਸੇ ਨੂੰ ਨਹੀਂ ਹਰਾ ਸਕਦੇ, ਤਾਂ ਜਿਹੜੀ ਵਿੱਦਿਆ ਹੈ ਉਹ ਆਪਣਾ ਤੀਜਾ ਨੇਤਰ ਖੋਲ੍ਹਦੀ ਹੈ, ਤਾਂ ਆਪਣਾ ਆਪਾਂ ਵਿੱਦਿਆ ਦੇ ਨਾਲ ਵੀ ਜੋ ਹੈ ਲੋਕਾਂ ਨੂੰ ਹਰਾ ਸਕਦੇ ਹਾਂ। ਅਤੇ ਇੱਥੇ ਗੁਰੂ ਜੀ ਨੇ ਇਸ ਚੀਜ਼ ਦਾ ਪ੍ਰਤੀਕ ਦਿੱਤਾ ਸੀ ਕਿ ਜੋ ਆਪਣੀ ਵਿੱਦਿਆ ਹੈ ਉਹ ਆਪਣਾ ਤੀਸਰਾ ਨੇਤਰ ਖੋਲ੍ਹਦੀ ਹੈ। ਅਤੇ ਇੱਥੇ ਉਹਨਾਂ ਨੇ ਇਹ ਦੱਸਿਆ ਕਿ ਕਿਵੇਂ ਉਹਨਾਂ ਨੇ ਵਿੱਦਿਆ ਦੇ ਜ਼ਰੀਏ, ਇੱਕ ਜ਼ਫ਼ਰਨਾਮੇ ਦੇ ਜ਼ਰੀਏ, ਇੱਕ ਪੱਤਰ ਦੇ ਜ਼ਰੀਏ ਜਿਹੜਾ ਔਰੰਗਜ਼ੇਬ ਨੂੰ ਆ ਉਹ ਪਰਾਜਿਤ ਕਰ ਦਿੱਤਾ ਸੀਗਾ। ਤਾਂ ਇਹ ਜਿਹੜਾ ਉਹਨਾਂ ਨੇ ਔਰੰਗਜ਼ੇਬ ਨੂੰ ਲਿਖਿਆ ਸੀ, ਠੀਕ ਹੈ ਜੀ, ਸਤਾਰਾਂ ਸੌ ਸੱਤ ਈਸਵੀ ਵਿੱਚ ਲਿਖਿਆ ਸੀ। ਇਹ ਜੋ ਜਿਹੜਾ ਜ਼ਫ਼ਰਨਾਮਾ ਲਿਖਿਆ ਗਿਆ ਸੀ, ਇਹਦੇ ਵਿੱਚ ਜੀ ਫਾਰਸੀ ਭਾਸ਼ਾ ਦੀ ਵਰਤੋਂ ਕੀਤੀ ਗਈ ਸੀ, ਫਾਰਸੀ ਭਾਸ਼ਾ ਦੇ ਵਿੱਚ ਲਿਖਿਆ ਗਿਆ ਸੀ। ਅਤੇ ਇਸ ਨੂੰ ਉਹਨਾਂ ਦੇ ਜੋ ਪੰਜ ਪਿਆਰਿਆਂ ਦੇ ਵਿੱਚੋਂ ਪਹਿਲੇ ਪੰਜ ਪਿਆਰੇ ਸਨ ਭਾਈ ਦਇਆ ਸਿੰਘ ਜੀ, ਉਹ ਜਿਹੜੇ ਸੀਗੇ ਉਹ ਉਹਨਾਂ ਨੇ ਇਸ ਨੂੰ ਪਹੁੰਚਾਇਆ ਸੀ, ਉਹ ਲੈ ਕੇ ਗਏ ਸੀ ਜੀ ਔਰੰਗਜ਼ੇਬ ਤੱਕ, ਠੀਕ ਹੈ ਜੀ। ਤਾਂ ਜਿਹੜੀ ਦੂਸਰੀ ਉਹਨਾਂ ਦੀ ਰਚਨਾ ਆਪਾਂ ਬਚਿੱਤਰ ਨਾਟਕ ਬਾਰੇ ਪੜ੍ਹ ਚੁੱਕੇ ਹਾਂ ਜੀ, ਉਹ ਸੀਗਾ ਜੀ ਸਟੂਡੈਂਟ ਨਾਟਕ ਹੈ ਜੀ, ਟੈਂਕਾ ਇੱਥੇ ਨਾਟਕ। ਤਾਂ ਇਹ ਸੀ ਜੀ ਗੁਰੂ ਜੀ ਦੀ ਆਤਮ ਕਥਾ ਹੈ। ਇਹਦੇ ਵਿੱਚ ਗੁਰੂ ਜੀ ਨੇ ਆਪਣੀ ਆਤਮ ਕਥਾ, ਜੋ ਵੀ ਉਹਨਾਂ ਨਾਲ ਵਾਪਰਿਆ, ਜੋ ਕੁਛ ਵੀ ਬਚਪਨ ਤੋਂ ਲੈ ਕੇ ਜੋਤੀ ਜੋਤ ਸਮਾਉਣ ਤੱਕ ਜੋ ਵੀ ਉਹਨਾਂ ਦੀ ਆਤਮ ਕਥਾ ਹੈ, ਉਹਨਾਂ ਨੇ ਆਪ ਇਹਦੇ ਵਿੱਚ ਵਰਣਨ ਕੀਤਾ ਹੈ ਉਹਦਾ ਸਭ ਦਾ। ਅਤੇ ਇਸ ਵਿੱਚ ਹੀ ਗੁਰੂ ਜੀ ਨੇ ਨੌਵੇਂ ਪਾਤਸ਼ਾਹ ਜੀ ਨੂੰ ਹਿੰਦ ਦੀ ਚਾਦਰ ਦਾ ਨਾਮ ਦਿੱਤਾ ਸੀ। ਹਿੰਦ ਦੀ ਚਾਦਰ ਦਾ ਨਾਮ ਇਸ ਲਈ ਦਿੱਤਾ ਸੀ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਕਹਿਣ 'ਤੇ ਨੌਵੇਂ ਗੁਰੂ ਜੀ ਜੋ ਗੁਰੂ ਤੇਗ ਬਹਾਦਰ ਜੀ ਸੀ, ਉਹਨਾਂ ਦੇ ਪਿਤਾ ਸੀ, ਉਹਨਾਂ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪਣਾ ਜਿਹੜਾ ਉਹ ਸੀਸ ਜਿਹੜਾ ਨਿਛਾਵਰ ਕਰ ਦਿੱਤਾ ਸੀ, ਇਸ ਲਈ ਉਹਨਾਂ ਨੂੰ ਹਿੰਦ ਦੀ ਚਾਦਰ ਇਹਦੇ ਵਿੱਚ ਕਿਹਾ ਗਿਆ ਹੈ ਜੀ। ਤਾਂ ਨੈਕਸਟ ਸਟੂਡੈਂਟ ਦੇਖੋ ਜੋਤੀ ਜੋਤ ਸਮਾਉਣਾ ਉਹਨਾਂ ਦਾ। ਤਾਂ ਜੋਤੀ ਜੋਤ ਸਮਾਉਣ ਦਾ ਉਹਨਾਂ ਦਾ ਸੀ ਕਿ ਜੀ ਸੱਤ ਅਕਤੂਬਰ ਸਤਾਰਾਂ ਸੌ ਅੱਠ ਈਸਵੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਸੀ ਉਹ ਜੋਤੀ ਜੋਤ ਸਮਾ ਗਏ ਸੀ। ਉਹ ਕੀ ਹੋਇਆ ਸੀ ਕਿ ਇੱਕ ਪਠਾਨ ਗੁਲ ਖਾਂ ਨੇ ਨੰਦੇੜ ਵਿੱਚ ਗੁਰੂ ਜੀ ਨੂੰ ਚਾਕੂ ਮਾਰ ਦਿੱਤਾ ਸੀ, ਜਿਸ ਕਰਕੇ ਗੁਰੂ ਜੀ ਜਿਹੜੇ ਉਹ ਜ਼ਖਮੀ ਹੋ ਗਏ ਸੀ ਅਤੇ ਉਹਨਾਂ ਦਾ ਜ਼ਖਮ ਜਿਹੜਾ ਉਹ ਦਿਨ ਬ ਦਿਨ ਗਹਿਰਾ ਹੀ ਹੁੰਦਾ ਜਾ ਰਿਹਾ ਸੀ ਉਸ ਕਰਕੇ, ਠੀਕ ਹੈ ਜੀ। ਅਤੇ ਗੁਰੂ ਜੀ ਨੇ ਉਸ ਤੋਂ ਪਹਿਲਾਂ ਕੀ ਕੀਤਾ ਸੀ ਕਿ ਆਪਣਾ ਜਿਹੜਾ ਉੱਤਰਾਧਿਕਾਰੀ ਜਿਹੜਾ ਉਹਨਾਂ ਨੇ ਬਣਾ ਦਿੱਤਾ ਸੀਗਾ। ਉਹਨਾਂ ਨੇ ਆਪਣਾ ਜਿਹੜਾ ਉੱਤਰਾਧਿਕਾਰੀ ਬਣਾਇਆ ਸੀ ਜੀ, ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਉਹਨਾਂ ਨੇ ਆਪਣਾ ਜਿਹੜਾ ਉੱਤਰਾਧਿਕਾਰੀ ਬਣਾ ਦਿੱਤਾ ਸੀ, ਠੀਕ ਹੈ ਜੀ। ਤਾਂ ਉਹ ਸਭ ਨੂੰ ਉਹਨਾਂ ਨੇ ਜਿਹੜਾ ਹੁਕਮ ਦਿੱਤਾ ਸੀਗਾ, ਉਹਨਾਂ ਨੇ ਨਾਅਰਾ ਲਾਇਆ ਸੀ ਕਿ ਗੁਰੂ ਮਾਨਿਓ ਗ੍ਰੰਥ, ਠੀਕ ਹੈ ਜੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਠੀਕ ਹੈ ਜੀ। ਤਾਂ ਉਹਨਾਂ ਨੇ ਆਪਣਾ ਜੋ ਗਿਆਰ੍ਹਵੇਂ ਆਪਣੇ ਗੁਰੂ ਬਣਾਏ ਜੀ, ਉਹ ਉਹਨਾਂ ਨੇ ਬਣਾਏ ਸੀਗੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਤਾਂ ਸਾਬੋ ਕੀ ਤਲਵੰਡੀ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਉਹਨਾਂ ਨੇ ਰਚਨਾ ਪੂਰੀ ਕੀਤੀ ਸੀ। ਸਾਰੀ ਰਚਨਾ ਉਹਨਾਂ ਨੇ ਸਾਬੋ ਕੀ ਤਲਵੰਡੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਪੂਰੀ ਕੀਤੀ ਸੀ। ਅਤੇ ਇਸ ਤੋਂ ਬਾਅਦ ਗੁਰੂ ਜੀ ਨੇ ਬੰਦਾ ਸਿੰਘ ਬਹਾਦਰ ਨੂੰ ਸਿੱਖਾਂ ਦਾ ਰਾਜਨੀਤਿਕ ਜਿਹੜਾ ਨੇਤਾ ਬਣਾ ਕੇ ਉਹਨਾਂ ਨੇ ਭੇਜਿਆ ਸੀਗਾ ਆਪਣੇ ਪੰਜਾਬ ਦੇ ਵਿੱਚ, ਠੀਕ ਹੈ ਜੀ। ਅਤੇ ਫਿਰ ਸੱਤ ਅਕਤੂਬਰ ਨੂੰ ਸੋਲਾਂ ਸਤਾਰਾਂ ਸੌ ਅੱਠ ਈਸਵੀ ਵਿੱਚ ਗੁਰੂ ਜੀ ਜਿਹੜੇ ਉਹ ਜੋਤੀ ਜੋਤ ਸਮਾ ਗਏ ਸਨ। ਤਾਂ ਇੱਕ ਸਟੂਡੈਂਟਸ ਇੱਥੇ ਹੋਰ ਇੰਪੋਰਟੈਂਟ ਇਨਫੋਰਮੇਸ਼ਨ ਹੈ ਗੁਰੂ ਗੋਬਿੰਦ ਸਿੰਘ ਜੀ ਮਾਰਗ ਬਾਰੇ। ਤਾਂ ਗੁਰੂ ਗੋਬਿੰਦ ਸਿੰਘ ਜੀ ਜਿਹੜਾ ਮਾਰਗ ਸੀ ਉਹ ਬਣਿਆ ਸੀ ਜੀ ਉੱਨੀ ਸੌ ਤਿਹੱਤਰ ਦੇ ਵਿੱਚ, ਨਾਈਨਟੀਨ ਸੈਵਨਟੀ ਥ੍ਰੀ ਦੇ ਵਿੱਚ ਬਣਿਆ ਸੀ ਜੀ ਇਹ।
ਇਸ ਮਾਰਗ ਦੀ ਜਿਹੜੀ ਸਥਾਪਨਾ ਉਹ ਉੱਨੀ ਸੌ ਤਿਹੱਤਰ ਦੇ ਵਿੱਚ ਹੋਈ ਸੀ ਅਤੇ ਇਹ ਮਾਰਗ ਅਨੰਦਪੁਰ ਸਾਹਿਬ ਅਤੇ ਸਾਬੋ ਤਲਵੰਡੀ ਨੂੰ ਜੋੜਦਾ ਹੈ। ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ ਨੂੰ ਜਿਹੜੀ ਹੈ ਜੋੜਦਾ ਹੈ। ਅਨੰਦਪੁਰ ਇਹ ਮਾਰਗ ਕੇਸਗੜ੍ਹ ਸਾਹਿਬ ਜੋ ਜੋ ਕਿ ਅਨੰਦਪੁਰ ਸਾਹਿਬ ਦੇ ਵਿੱਚ ਹੈ, ਠੀਕ ਹੈ ਜੀ, ਤਖਤ ਹੈ ਉਹਨਾਂ ਦਾ, ਅਤੇ ਦਮਦਮਾ ਸਾਹਿਬ ਤਖਤ ਜੋ ਕਿ ਤਲਵੰਡੀ ਸਾਬੋ ਵਿੱਚ ਹੈ, ਉਹਨਾਂ ਨੂੰ ਵੀ ਜੋੜਦਾ ਹੈ। ਅਤੇ ਇਸ ਮਾਰਗ ਵਿੱਚ ਲਗਭਗ ਦੋ ਸੌ ਬਾਈ ਜਿਹੜੇ ਪਿੰਡਾਂ ਨੂੰ ਲੰਘ ਕੇ ਤਲਵੰਡੀ ਸਾਬੋ ਵੱਲ ਜਾਂਦਾ ਹੈ। ਠੀਕ ਹੈ ਜੀ। ਇਸ ਮਾਰਗ ਦੇ ਉੱਤੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਖੂਨ ਜਿਹੜਾ ਹੈ ਉਹ ਡੁੱਲਿਆ ਹੋਇਆ ਹੈ। ਇਹ ਮਾਰਗ ਆਪਣੇ ਲਈ ਬਹੁਤ ਜਿਹੜਾ ਆਪਾਂ ਨੂੰ ਨਮਸਕਾਰ ਵਾਲਾ ਹੈ ਜੀ ਇਹ। ਠੀਕ ਹੈ ਜੀ। ਤਾਂ ਨੈਕਸਟ ਹੈ ਸਟੂਡੈਂਟਸ, ਆਪਾਂ ਪੰਜ ਤਖਤਾਂ ਦੇ ਨਾਮ ਕਰਦੇ ਹਾਂ, ਉਹਦੇ ਵਿੱਚੋਂ ਜੋ ਜਿਹੜੇ ਤਖਤ ਹੁਣੇ ਆਪਾਂ ਕਰ ਚੁੱਕੇ ਹਾਂ ਜੀ। ਆ ਦੇਖੋ ਜੀ, ਕੇਸਗੜ੍ਹ ਸਾਹਿਬ ਅਤੇ ਦਮਦਮਾ ਸਾਹਿਬ, ਇਹ ਗੁਰੂ ਗੋਬਿੰਦ ਸਿੰਘ ਜੀ ਨਾਲ ਹੀ ਸੰਬੰਧਿਤ ਹੈ। ਇਹਦੇ ਵਿੱਚ ਸਿਰਫ ਅਕਾਲ ਤਖਤ ਸਾਹਿਬ ਹੀ ਹੈ, ਉਹ ਜੀ ਸਿਰਫ ਛੇਵੇਂ ਪਾਤਸ਼ਾਹੀ ਨਾਲ ਸੰਬੰਧਿਤ ਹੈ, ਜੋ ਕਿ ਅੰਮ੍ਰਿਤਸਰ ਦੇ ਵਿੱਚ ਹੈ। ਬਾਕੀ ਹਜ਼ੂਰ ਸਾਹਿਬ ਅਤੇ ਪਟਨਾ ਸਾਹਿਬ, ਇਹ ਸਭ ਜਿਹੜੇ ਤਖਤ ਹੈ ਜੀ ਉਹ ਗੁਰੂ ਗੋਬਿੰਦ ਸਿੰਘ ਜੀ ਨਾਲ ਹੀ ਸੰਬੰਧਿਤ ਹਨ। ਤਾਂ ਜਿਹੜਾ ਅਕਾਲ ਤਖਤ ਸਾਹਿਬ ਆ, ਉਹਦੀ ਸਥਾਪਨਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਰਵਾਈ ਸੀ, ਛੇਵੇਂ ਪਾਤਸ਼ਾਹ ਜੀ ਨੇ, ਅੰਮ੍ਰਿਤਸਰ ਵਿੱਚ। ਕੇਸਗੜ੍ਹ ਸਾਹਿਬ ਦੀ ਜਿਹੜੀ ਕੇਸਗੜ੍ਹ ਹੈ ਜੀ, ਉਹ ਹੈਗਾ ਜੀ ਅਨੰਦਪੁਰ ਸਾਹਿਬ ਵਿੱਚ ਹੈ। ਦਮਦਮਾ ਸਾਹਿਬ ਹੈ, ਉਹ ਤਲਵੰਡੀ ਸਾਬੋ ਵਿੱਚ, ਇਸ ਦੀ ਉਸਾਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਰਵਾਈ ਸੀ। ਅਤੇ ਜਿਹੜਾ ਹਜ਼ੂਰ ਸਾਹਿਬ ਤਖਤ ਹੈ ਜੀ, ਉਹ ਮਹਾ ਰਾਸ਼ਟਰ ਦੇ ਵਿੱਚ ਸਥਿਤ ਹੈ। ਠੀਕ ਹੈ ਜੀ। ਜਿਹੜਾ ਪਟਨਾ ਸਾਹਿਬ ਹੈ ਉਹ ਬਿਹਾਰ ਦੇ ਵਿੱਚ ਹੈ। ਇਹ ਪਟਨਾ ਸਾਹਿਬ ਹੈ ਜੀ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦੇ ਨਾਲ ਰਿਲੇਟਡ ਹੈ। ਅਤੇ ਇਹਦੇ ਵਿੱਚੋਂ ਤਿੰਨ ਜਿਹੜੇ ਤਖਤ ਹੈ ਉਹ ਪੰਜਾਬ ਦੇ ਵਿੱਚ ਹੈ, ਬਾਕੀ ਹੈਗੇ ਜੀ ਬਾਹਰ ਹੈਗੇ ਆ। ਠੀਕ ਹੈ ਜੀ, ਬਾਹਰ ਸਟੇਟ ਦੇ ਵਿੱਚ ਹੈ। ਤਾਂ ਜਿਹੜੇ ਪੰਜਾਬ ਦੇ ਵਿੱਚ ਤਖਤ ਹੈ ਉਹ ਹੈ ਜੀ ਇੱਕ ਅੰਮ੍ਰਿਤਸਰ ਵਿੱਚ ਹੈ, ਇੱਕ ਅਨੰਦਪੁਰ ਸਾਹਿਬ ਵਿੱਚ ਹੈ, ਇੱਕ ਤਲਵੰਡੀ ਸਾਬੋ ਵਿੱਚ ਹੈ। ਠੀਕ ਹੈ ਸਟੂਡੈਂਟਸ, ਤਾਂ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਯਾਦ ਕਰ ਸਕਦੇ। ਹਾਂਜੀ student, thank you so much student. ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ please like, share and subscribe ਜ਼ਰੂਰ ਕਰਿਓ। Thank you so much.